ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਗਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427719817। ਸੋ ਅੱਜ ਦੀ ਵੀਡੀਓ ਆਪਾਂ ਜ਼ਿਲ੍ਹਾ ਪਠਾਨਕੋਟ, ਪਿੰਡ ਵੀਰ ਦਾ ਮਹਿਜਪੁਰ ਪੈਂਦਾ ਹੈਗਾ, ਪਿੰਡ ਪਠਾਨਕੋਟ ਜ਼ਿਲ੍ਹੇ ਦੇ ਵਿੱਚ, ਉੱਥੋਂ ਕਵਰ ਕਰਦੇ ਪਏ ਆ। ਸੋ ਵੀਰ ਦਾ ਮੋਬਾਈਲ ਨੰਬਰ ਹੈ 96464 66572, 96464 66572 ਮੋਬਾਈਲ ਨੰਬਰ ਆ। ਸੋ ਅੱਜ ਆਪਾਂ ਤੁਹਾਨੂੰ ਦੋ ਗੱਬਣਾ ਵਹਿੜਾਂ ਦਿਖਾਵਾਂਗੇ ਵੀਰ ਦੀਆਂ, ਘਰੇਲੂ ਵਹਿੜਾਂ ਹੈਗੀਆਂ। ਸੋ WhatsApp ਦੇ ਰਾਹੀਂ ਆਪਾਂ ਵੀਡੀਓ ਕਵਰ ਕਰਦੇ ਪਏ ਆ ਪਠਾਨਕੋਟ ਤੋਂ। ਸੋ ਪਹਿਲੇ ਨੰਬਰ ਜਿਹੜੀ ਆਪਾਂ ਵੱਛੀ ਦੇਖੀ ਜਾਂਦੇ ਹਾਂ, ਪਲੂਣ, ਪਹਿਲਾ ਸੂਆ ਸੂੰਦੀ ਪਈ ਆ। ਸੂਣ ਦੇ ਵਿੱਚ ਇਹਦਾ ਹਲੇ 8 ਤੋਂ 9 ਦਿਨ ਬਾਕੀ ਪਏ ਹੈਗੇ ਪਹਿਲੇ ਨੰਬਰ ਵਾਲੀ ਦੀ। ਸੋ ਆਹ ਦੂਜੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆ, ਇਹ ਦੂਜਾ ਸੂਆ ਸੂੰਦੀ ਪਈ ਆ। ਇਹਦੇ ਸੂਣ ਦੇ ਵਿੱਚ ਅਜੇ 5-6 ਦਿਨ ਬਾਕੀ ਆ ਸਿਰਫ ਸਾਰੇ। ਤੇ ਪਹਿਲੇ ਸੂਏ ਦਾ ਰਿਕਾਰਡ ਇਹਦਾ 24-25 ਕਿਲੋ ਦੁੱਧ ਰਿਹਾ ਵਾਗਾ। ਸੋ ਦੇਖੋ ਜੋੜਾ ਤੁਰਦਾ, ਦੋਨੇ ਆਪਾਂ ਜੋੜਾ ਤੁਰ ਕੇ ਦਿਖਾਉਂਦੇ ਪਏ ਆ। ਸੋ ਕੱਦ ਕਾਠ ਵਗੈਰਾ ਚੰਗੇ ਆ ਤੇ ਜਿੰਦ ਜਾਨ ਰਾਜੀ, ਸਮੀਆਂ ਪਲੀਆਂ ਬਹੁਤ ਜ਼ਿਆਦਾ ਹੈਗੀਆਂ। ਸੋ ਦੋ ਵਹਿੜਾਂ ਇੱਕੋ ਘਰੇ ਵਿਕਾਊ ਆ। ਜਿਹੜੀ ਪਹਿਲੇ ਨੰਬਰ ਤੇ ਕਾਲੀ ਆ, ਇਹਦੇ ਸੂਣ 'ਚ ਕੁਝ ਦਿਨ ਬਾਕੀ ਪਏ ਆ। ਪਹਿਲੇ ਸੂਏ ਵੀਰ ਕਹਿੰਦਾ ਆਪਾਂ ਨੂੰ 21 ਤੋਂ 22 ਕਿਲੋ ਦੀ ਉਮੀਦ ਆ। ਤੇ ਜਿਹੜੀ ਦੂਜੇ ਨੰਬਰ ਤੇ ਆਪਾਂ ਡੱਬੀ ਵਹਿੜ ਦੇਖੀ ਜਾਂਦੇ ਆ, ਇਹਦਾ ਪਹਿਲੇ ਸੂਏ 24 ਤੋਂ 25 ਕਿਲੋ ਦੁੱਧ ਪਾਇਆ ਹੋਇਆ ਹੈਗਾ ਤੇ ਇਸ ਵਾਰ ਵੀਰ ਕਹਿੰਦਾ 28 ਤੋਂ ਲੈ ਕੇ 30 ਕਿਲੋ ਦੁੱਧ ਦੇਣ ਦੀ ਉਮੀਦ ਹੈ ਇਸ ਵਾਰ। ਤੇ ਸੂਣ ਦੇ ਵਿੱਚ ਇਹਦੇ ਵੀ ਕੁਝ ਦਿਨ ਬਾਕੀ ਪਏ ਆ। ਸੋ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਬਿਲਕੁਲ ਵਾਜਬ ਰੇਟ ਹੋਣਗੇ।
ਤੋਰੀ ਆ।
ਗੱਬਣਾ ਵਹਿੜਾਂ ਦੋ ਵਿਕਾਊ ਆ। ਏਰੀਆ ਇੱਕ ਵਾਰ ਫੇਰ ਦੱਸ ਦੇ, ਪਠਾਨਕੋਟ ਬਾਈਆਂ ਦਾ ਏਰੀਆ ਹੈਗਾ। ਤੇ ਕੋਈ ਵੀ ਨਜ਼ਦੀਕ ਹੋਵੇ ਜਾਂ ਦੂਰੋਂ ਜਾਣਾ ਚਾਹੁੰਦਾ ਹੋਵੇ, ਆਪਦੀ ਨਿਰਖ ਪਰਖ ਕਰਕੇ ਤੁਸੀਂ ਵੀਡੀਓ ਪਸ਼ੂ ਖਰੀਦਦਾਰੀ ਕਰ ਸਕਦੇ ਹੋ। WhatsApp ਰਾਹੀਂ ਆਪਾਂ ਵੀਡੀਓ ਕਵਰ ਕਰਦੇ ਪਏ ਆ ਦੋ ਗੱਬਣਾ ਵਹਿੜਾਂ ਦੀ। ਸੋ ਲੇਵੇ ਵਗੈਰਾ ਦੇਖੋ, ਸੋਹਣੇ ਸਾਫ ਸੁਥਰੇ ਕੱਦ ਕਾਠ ਤੇ ਜਿੰਦ ਜਾਨ ਦੇ ਵਿੱਚ ਵਹਿੜਾਂ ਹੈਗੀਆਂ। ਸੋ ਏਰੀਆ ਪਠਾਨਕੋਟ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਵੀਡੀਓ।